ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਦੇਸ਼ ਦੇ ਵਿੱਚ ਸ਼ਰਨ ਮਿਲੇ, ਕਰੋ ਇਸ ਪਾਠ ਦਾ ਜਾਪ। ਜਿਹੜਾ ਇਹ ਪਾਠ ਆ, ਇਹ ਸ਼ਬਦ ਤੁਸੀਂ ਅਸ ਚਾਲੀ ਦਿਨ ਰੋਜ਼ ਇੱਕ ਸੌ ਅੱਠ ਵਾਰੀ ਪ੍ਰਦੇਸ਼ ਵਿੱਚ ਕੰਮ ਵਿੱਚ ਸਫਲਤਾ ਮਿਲੇ ਤੇ ਸ਼ਰਨ ਮਿਲੇ, ਇਹ ਪਾਠ ਤੁਸੀਂ ਚਾਲੀ ਦਿਨ ਰੋਜ਼ ਜਾਪ ਕਰਨਾ ਇਹਦਾ, ਤੇ ਕੋਲੇ ਪਾਣੀ ਦਾ ਗੌੜਾ ਰੱਖ ਲੈਣਾ ਹੈ ਤੇ ਚਿੱਟੀ ਚਾਦਰ ਵਿਛਾ ਕੇ ਤੇ ਇਹਦੇ ਇਹ ਪਾਠ ਤੁਸੀਂ ਸ਼ੁਰੂ ਕਰ ਦੇਣਾ ਹੈ ਤੇ ਤੁਹਾਨੂੰ ਜ਼ਰੂਰ ਫਾਇਦਾ ਮਿਲੂਗਾ। ਇਹ ਜਦੋਂ ਤੁਸੀਂ ਪਾਠ ਕਰੋਗੇ ਤੇ ਤੁਹਾਨੂੰ ਸ਼ਰਨ ਵੀ ਪ੍ਰਦੇਸ਼ ਦੇ ਵਿੱਚ ਮਿਲੂਗੀ। ਇਹ ਤੁਸੀਂ ਪਾਠ ਜਦੋਂ ਕਰਨ ਲੱਗਣਾ ਹੈ, ਧੂਫ ਨਾਲ ਜਗਾ ਕੇ ਤੇ ਉਹਨੂੰ ਧੂਫ ਲਾ ਕੇ ਫਿਰ ਪਾਠ ਕਰਨਾ ਤੇ ਪਾਣੀ ਦਾ ਗਾੜਾ ਕੋਲੇ ਰੱਖ ਲੈਣਾ। ਤੇ ਜਦੋਂ ਇਹ ਪਾਠ ਤੁਸੀਂ ਕਰ ਲੈਣਾ, ਚਾਲੀ ਦਿਨ ਰੋਜ਼ ਕਰਨਾ, ਤੇ ਜਦੋਂ ਇੱਕ ਸੌ ਅੱਠ ਵਾਰੀ ਤੁਸੀਂ ਕਰਨਾ ਤੇ ਉਹ ਜਿਹੜਾ ਜਲ ਆ ਉਹ ਤੁਸੀਂ ਨਾਲੇ ਆਪ ਛਕ ਲੈਣਾ ਤੇ ਨਾਲੇ ਜੇ ਕੋਈ ਤੁਹਾਡੇ ਪਰਿਵਾਰ ਦੇ ਵਿੱਚ ਆ ਉਹਨੂੰ ਛਕਾ ਦੇਣਾ, ਤੇ ਨਾਲੇ ਤੁਸੀਂ ਇਹ ਇਹਦਾ ਛਿੱਟਾ ਤੁਸੀਂ ਦੇ ਦੇਣਾ ਘਰੇ। ਤੇ ਇਹ ਜੇ ਤੁਸੀਂ ਪਾਠ ਕਰੋਗੇ ਤਾਂ ਤੁਹਾਨੂੰ ਜ਼ਰੂਰ ਸਫਲਤਾ ਮਿਲੂਗੀ, ਕਿਉਂਕਿ ਆਪਣਾ ਜਿਹੜਾ ਗੁਰੂ ਗ੍ਰੰਥ ਸਾਹਿਬ ਆ ਉਹ ਇੰਨਾ ਮਿਹਰ ਵਾਲਾ ਹੈ, ਜੇ ਆਪਾਂ ਇਹਦਾ ਪਾਠ ਕਰਾਂਗੇ ਤਾਂ ਆਪਾਂ ਨੂੰ ਜ਼ਰੂਰ ਸਫਲਤਾ ਮਿਲਦੀ ਆ। ਜਿਹੜਾ ਤੁਸੀਂ ਪਾਠ ਇਹ ਕਰਨਾ, ਇਹ ਸੱਚੇ ਮਨ ਨਾਲ ਕਰਨਾ। ਸੱਚੇ ਮਨ ਕੀਤੀ ਹੋਈ ਅਰਦਾਸ ਵਿਅਰਥ ਹੀ ਨਹੀਂ ਜਾਂਦੀ। ਇਹ ਪਾਠ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।